ਸਤਿ ਸ਼੍ਰੀ ਅਕਾਲ ਜੀ। Kasidakari boutique Barnala ਦੇ ਉੱਤੇ ਅਸੀਂ welcome ਕਰਦੇ ਹਾਂ ਤੁਹਾਡਾ, ਤੇ ਤੁਸੀਂ ਸਾਡੇ ਸੂਟਸ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋਗੇ, ਤੇ ਅੱਜ ਨਵਾਂ ਸੂਟ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਅਸੀਂ। ਸਭ ਤੋਂ ਪਹਿਲਾਂ ਸੂਟ ਦੀ ਗੱਲ ਕਰੀਏ ਤਾਂ ਬਲੈਕ, ਜੈਡ ਬਲੈਕ ਕਲਰ ਦੇ ਵਿੱਚ ਇਹ ਸੂਟ ਹੈਗਾ। ਇਹਦਾ ਜਿਹੜਾ ਫੈਬਰਿਕ ਆ, ਉਹ ਕਰੇਪ ਦੇ ਵਿੱਚ ਫੈਬਰਿਕ ਹੈਗਾ। ਦੇਖੋ ਤੁਸੀਂ, ਇਸ ਤਰ੍ਹਾਂ ਪੈਨਲ ਦੇ ਵਿੱਚ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਔਰ ਇਹਦੀ ਜਿਹੜੀ ਸ਼ਰਟ ਦੀ ਲੈਂਥ ਆ, ਤੁਸੀਂ ਦੇਖ ਸਕਦੇ ਹੋ, ਪੰਜਾਹ ਤੱਕ ਲੈਂਥ ਇਹਦੀ ਆ ਜਾਂਦੀ ਹੈ। ਮੀਨਸ ਕਿੰਨੀ ਵੀ ਹਾਈਟ ਹੋਵੇ ਮੇਰੀ ਕਿਸੇ ਫਰੈਂਡ ਦੀ, ਤਾਂ ਉਹ ਲ- ਆਪਣਾ ਸੂਟ ਆਰਾਮ ਨਾਲ ਬਣਾ ਸਕਦੀ ਹੈ। ਇਹਦੇ ਵਿੱਚ ਕਰੇਪ ਫੈਬਰਿਕ ਆ, ਪੈਨਲਸ ਦੇ ਵਿੱਚ ਡਿਜ਼ਾਈਨਿੰਗ ਆਈ ਹੋਈ ਆ ਤੇ ਫਿਟਿੰਗ ਇਸ ਸੂਟ ਦੀ ਬੜੀ ਸੋਹਣੀ ਆਏਗੀ। ਇਦਾਂ ਬਹੁਤ ਸੋਹਣਾ ਸੂਟ ਹੈ। ਡਿਫਰੈਂਟ ਕਲਰ ਨੇ ਕਾਫੀ ਸਾਰੇ ਇਹਦੇ ਵਿੱਚ, ਮਲਟੀ ਕਲਰ ਆਪਾਂ ਕਹਿ ਸਕਦੇ ਹਾਂ। ਬਲੈਕ, ਜੈਡ ਬਲੈਕ ਦੇ ਵਿੱਚ ਇਹਦੀ ਬਾਟਮ ਆਏਗੀ ਜੀ। ਜੈਡ ਬਲੈਕ ਦੇ ਵਿੱਚ ਜਿਹੜਾ ਕਿ ਸ਼ਰਟ ਇਹਦੇ ਵਿੱਚ ਲਾਈਨਿੰਗ ਦੀ ਲੋੜ ਪਵੇਗੀ, ਬਟ ਬਾਟਮ ਤੇ ਆਪਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਪਵੇਗੀ। ਵਿਦਆਊਟ ਲਾਈਨਿੰਗ ਤੁਸੀਂ ਬਾਟਮ ਇਹਦੀ ਸਟਿਚ ਕਰਵਾ ਸਕਦੇ ਹੋ। ਤੇ ਦੁਪੱਟਾ ਜਿਹੜਾ ਇਹਦਾ ਹਾਫ ਪਿਓਰ ਦੇ ਵਿੱਚ ਦੁਪੱਟਾ ਹੈਗਾ ਤੇ ਇਸ ਤਰ੍ਹਾਂ ਦੁਪੱਟੇ ਦੇ ਅਸੀਂ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹਦੀ ਸ਼ਰਟ ਬਹੁਤ ਪਿਆਰੀ ਹੈ। ਕਰੇਪ ਦੇ ਵਿੱਚ ਫੈਬਰਿਕ ਆ, ਲਾਈਨਿੰਗ ਲੱਗ ਕੇ ਇਹਦੀ ਸ਼ਰਟ ਬਣੇਗੀ, ਜਿਹੜੀ ਕਿ ਬੜੀ ਸੋਹਣੀ ਲੱਗੇਗੀ, ਪਿਆਰੀ। ਹੁਣ ਆਪਾਂ ਅਗਲੇ ਸੂਟ ਦੀ ਗੱਲ ਕਰਦੇ ਹਾਂ। ਅਗਲਾ ਸੂਟ ਕਾਟਨ ਦੇ ਵਿੱਚ ਆਏਗਾ, ਜਿਹੜਾ ਕਿ ਆਲਵੇਜ਼ ਸਭ ਦਾ ਫੇਵਰਿਟ ਕਲਰ ਹੁੰਦਾ ਗ੍ਰੇ, ਤੇ ਇਹਨੂੰ ਕੰਬੀਨੇਸ਼ਨ ਕੀਤਾ ਸੀ ਬੇਬੀ ਪਿੰਕ ਦੇ ਨਾਲ। ਇਹਦੀ ਸ਼ਰਟ ਆ, ਉਹਦੇ ਤੇ ਫੁੱਲ ਸ਼ਰਟ ਦੇ ਉੱਤੇ ਵਰਕ ਹੋਇਆ ਹੋਇਆ, ਫਰੰਟ, ਬੈਕ ਐਂਡ ਬਾਜ਼ ਬਾਜੂ ਤੇ, ਆਰਮਸ ਤੇ। ਪਿਓਰ ਕਾਟਨ ਇਹ ਫੈਬਰਿਕ ਹੈਗਾ, ਤੁਸੀਂ ਦੇਖ ਸਕਦੇ ਹੋ, ਤੇ ਪੂਰੀ ਸ਼ਰਟ ਦੇ ਵਿੱਚ ਇਦਾਂ ਵਰਕ ਹੋਇਆ ਹੋਇਆ ਹੈਗਾ, ਜਿਹੜਾ ਕਿ ਬੜਾ ਹੀ ਪਿਆਰਾ ਲੱਗਦਾ। ਔਰ ਬੇਬੀ ਪਿੰਕ ਕਲਰ ਦੀ ਇਹਦੀ ਜਿਹੜੀ ਬਾਟਮ ਆਏਗੀ, ਜਿਹੜੀ ਕਿ ਪਿਓਰ ਕਾਟਨ ਦੇ ਵਿੱਚ ਹੋਏਗੀ। ਪਿਓਰ ਕਾਟਨ ਦੇ ਵਿੱਚ ਜਿਹੜੀ ਬੇਬੀ ਪਿੰਕ ਕਲਰ ਦੀ ਬਾਟਮ ਹੈ ਔਰ ਮਸਲੀਨ ਦੇ ਵਿੱਚ ਇਹਦਾ ਦੁਪੱਟਾ ਹੈਗਾ ਬੇਬੀ ਪਿੰਕ ਕਲਰ ਦਾ। ਇਸ ਤਰ੍ਹਾਂ ਇਸ ਸੂਟ ਦੀ ਲੁੱਕ ਆਏਗੀ, ਬਹੁਤ ਸੋਹਣੀ ਪਿਆਰੀ ਲੁੱਕ ਆਏਗੀ ਤੇ ਕੋਈ ਵੀ ਏਜ ਗਰੁੱਪ ਦਾ ਇਸ ਨੂੰ ਸਟਿਚ ਕਰਵਾ ਸਕਦਾ, ਕੋਈ ਵੀ ਫਰੈਂਡ। ਤੇ ਆਰਡਰ ਦੇਣ ਲਈ ਤੁਸੀਂ ਸਾਡੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਉਹਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਜੋ ਵੀ ਮੇਰੀ ਫਰੈਂਡਸ ਨਿਊ ਨੇ ਸਾਡੇ ਚੈਨਲ ਦੇ ਉੱਤੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੇਮ ਨਾਮ ਦੇ ਸਾਡਾ ਚੈਨਲ ਆ ਜਿਹੜਾ ਜੀ, ਇਹ YouTube ਤੇ ਆ। ਸੇਮ ਹੀ ਸਾਡੇ ਨੇਮ Kasidakari boutique Barnala ਦੇ ਉੱਤੇ ਅਸੀਂ Instagram ਤੇ ਵੀ ਹੈਗੇ ਆ। ਉੱਥੇ ਵੀ ਤੁਸੀਂ ਸੂਟਸ ਦੀਆਂ ਰੀਲਸ ਵਗੈਰਾ ਚੈੱਕ ਕਰ ਸਕਦੇ ਹੋ, ਤੁਹਾਨੂੰ ਪਤਾ ਚੱਲ ਜਾਏਗਾ ਪ੍ਰੋਪਰ ਸੂਟ ਦੀ ਲੁੱਕ ਕਿੱਦਾਂ ਦੀ ਆਏਗੀ। ਤੇ ਇੱਕ ਅਸੀਂ ਇਹ ਸੂਟ ਦੇ ਵਿੱਚ ਸਾਡੇ ਕੋਲ ਇੱਕ ਪੀਸ ਬਚਿਆ ਹੋਇਆ ਹੈਗਾ ਜੀ। ਇਹਦੇ ਨਾਲ ਦਾ ਇੱਕ ਸੂਟ ਦਾ ਪੀਸ ਜਿਹੜਾ ਸੀਗਾ ਸੇਲ ਹੋ ਚੁੱਕਿਆ, ਇੱਕ ਪੀਸ ਸਾਡੇ ਕੋਲ ਪੈਂਡਿੰਗ ਆ ਹਜੇ, ਜੇ ਕਿਸੇ ਮੇਰੀ ਫਰੈਂਡ ਨੂੰ ਚਾਹੀਦਾ ਹੋਵੇ ਤਾਂ।
ਇਹਦੀ ਜਿਹੜੀ ਸ਼ਰਟ ਆ, ਇਦਾਂ ਆਏਗੀ। ਪਿਓਰ ਕਾਟਨ ਦੇ ਵਿੱਚ ਫੈਬਰਿਕ ਆ ਔਰ ਫੈਬਰਿਕ ਦੀ ਪੂਰੀ ਗਾਰੰਟੀ ਆ, ਨਾ ਸ਼ਰਿੰਕ ਹੋਣਾ, ਨਾ ਕੋਈ ਕਲਰ ਫੇਂਟ ਹੋਣਾ। ਕਿੰਨੀ ਵੀ ਤੁਸੀਂ ਲੈਂਥ ਕਰਵਾ ਸਕਦੇ ਹੋ। ਸ਼ਰਟ ਦੇ ਗਲੇ ਦੇ ਉੱਪਰ, ਨੈਕ ਦੇ ਉੱਪਰ ਇਸ ਤਰ੍ਹਾਂ ਪੈਚ ਲੱਗ ਕੇ ਵਰਕ ਹੋਇਆ ਹੋਇਆ ਹੈਗਾ, ਬੜਾ ਹੀ ਪਿਆਰਾ ਜਿਹਾ ਸੋਹਣਾ। ਔਰ ਇਹ ਤੁਸੀਂ ਲੇਸ ਜਿਹੜੇ ਉਤਾਰ ਕੇ ਅੱਗੇ ਪਿੱਛੇ ਲੈਂਥ ਦੇ ਅਕੋਰਡਿੰਗ ਆਪਣਾ ਕਰ ਸਕਦੇ ਹੋ। ਤੇ ਦੁਪੱਟਾ ਵੀ ਇਹਦੇ ਨਾਲ ਪੂਰਾ ਖੁੱਲਾ ਡੁੱਲਾ ਦੁਪੱਟਾ ਆਏਗਾ। ਸੇਮ ਇਸੇ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਆਏਗੀ ਇਹਦੀ। ਇਹ ਦੁਪੱਟਾ ਹੈਗਾ ਖੁੱਲਾ ਡੁੱਲਾ ਢਾਈ ਮੀਟਰ ਦਾ, ਪਿਓਰ ਕਾਟਨ ਦਾ, ਔਰ ਚੰਬਾ ਗੋਟੇ ਦੇ ਨਾਲ ਇਹਦੀ ਫਿਨਿਸ਼ਿੰਗ ਕੀਤੀ ਗਈ ਹੈ। ਬਲੌਕ ਪ੍ਰਿੰਟਿੰਗ ਦੇ ਵਿੱਚ ਇਹ ਸੂਟ ਹੈਗਾ ਜੀ। ਬੜਾ ਪਿਆਰਾ ਲੁੱਕ ਆਏਗੀ ਸੂਟ ਦੀ, ਕਾਟਨ ਦਾ ਸੂਟ ਹੈ। ਇਹ ਸਾਡੇ ਕੋਲ ਇੱਕੋ ਹੀ ਲਾਸਟ ਪੀਸ ਬਚਿਆ ਹੋਇਆ, ਜੇ ਕਿਸੇ ਮੇਰੇ ਫਰੈਂਡ ਨੇ ਆਰਡਰ ਕਰਨਾ ਹੋਵੇ ਤਾਂ। ਤੇ thank you so much for watching me.